ਨੀਕੀ ਕੀੜੀ
ਨੀਕੀ
ਨੀਕਰੀ ਮਹਿ ਕਲ ਰਾਖੈ, ਭਸਮ ਕਰੇ ਲਸ਼ਕਰ ਕੋਟ ਲਾਖੈ।
ਨੀਕੀ ਕੀਰੀ ਮੈਂ ਕਲ ਰੱਖਾ। ਬਹੁਤ ਬਰੀਕ ਤੋਂ ਬਰੀਕ ਜਿਹੜੇ ਕੀੜੇ ਨੇ, ਕੀੜੀਆਂ ਨੇ, ਉਹਨਾਂ ਦੇ ਵਿੱਚ ਵੀ ਪੂਰੀ ਮਸ਼ੀਨ ਫਿੱਟ ਕੀਤੀ ਹੋਈ ਹੈ। ਉਹਨਾਂ ਨੂੰ ਸਾਹ ਵੀ ਆਉਂਦਾ, ਖੂਨ ਦਾ ਦੌਰਾ ਵੀ ਹੁੰਦਾ, ਜੋ ਵੀ ਕੁਛ ਹੈ ਉਹਨਾਂ ਦੇ, ਪੂਰੀ ਮਸ਼ੀਨਰੀ ਚੱਲਦੀ ਹੈ। ਅੱਖਾਂ ਵੀ ਨੇ ਉਹਨਾਂ ਦੇ, ਕੰਨ ਵੀ ਨੇ। ਬਹੁਤ ਬਰੀਕ ਤੇ ਬਰੀਕ ਕੀੜੀ ਦੇ ਵਿੱਚ ਵੀ ਪੂਰੀ ਮਸ਼ੀਨਰੀ ਫਿੱਟ ਕੀਤੀ ਹੋਈ ਹੈ। ਕਲ ਰਾਖਾ ਹੈ, ਆਪਣੀ ਸ਼ਕਤੀ ਵੀ ਰੱਖੀ ਹੋਈ ਹੈ। ਜਿਹੜੀ ਕਲਾ ਉਹ ਵੀ ਉਹਦੇ ਵਿੱਚ ਹੈ, ਸ਼ਕਤੀ ਚਲਾਉਣ ਵਾਲੀ ਵੀ ਵਿੱਚ ਹੈ, ਦੇਖਣ ਵਾਲੀ ਸੁਣਨ ਵਾਲੀ ਵੀ ਵਿੱਚ ਹੈ, ਤੇ ਸਰੀਰ ਵੀ ਕਲਾ ਕਲਾ ਹੀ ਹੈ। ਹਾਂ,
ਭਸਮ ਕਰੇ ਲਸ਼ਕਰ ਕੋਟ ਲਾਖੈ।
ਇੱਕ ਤਾਂ ਇਹ ਉਹਦੇ ਚ ਹੈ, ਨਿੱਕੀ ਤੇ ਨਿੱਕੀ ਕੀੜੀ ਵਿੱਚ ਵੀ ਸਭ ਕੁਝ ਫਿੱਟ ਹੈ, ਪੂਰੀ ਮਸ਼ੀਨਰੀ ਬਣਾਈ ਹੋਈ ਹੈ। ਇਹ ਇੱਕ ਉਹਦੀ ਸ਼ਕਤੀ ਹੈ।
ਕਲਾ
ਦੂਜੇ ਪਾਸੇ ਹਾਂ ਉਹਦੇ ਚ ਕਲਾ ਹੈ, ਬੁੱਧ ਵਾਲਾ ਬੁੱਧ ਦੀ ਵੀ ਇੱਕ ਕਲਾ ਹੈ। ਔਰ ਲਸ਼ਕਰ ਕਰੋੜਾਂ ਹੀ ਬੜੇ ਬੜੇ ਕਰੋੜਾਂ ਲੱਖਾਂ ਲਸ਼ਕਰ ਮਿੰਟ 'ਚ ਭਸਮ ਵੀ ਕਰ ਦਿੰਦਾ। ਜਾਂ ਰੱਖਦਾ ਕਿ ਕੀੜੀ ਨੂੰ ਬਰੀਕ ਤੇ ਬਰੀਕ ਨੂੰ ਵੀ ਬਚਾ ਕੇ ਰੱਖਦਾ, ਨਹੀਂ ਮਰਨ ਦਿੰਦਾ। ਜਾਂ ਮਾਰਦਾ ਤਾਂ ਕਰੋੜਾਂ ਲਸ਼ਕਰਾਂ ਨੂੰ ਮਾਰ ਵੀ ਦਿੰਦਾ। ਕੀੜੀ ਨਹੀਂ ਮਾਰ ਸਕਦੀ ਲਸ਼ਕਰਾਂ ਨੂੰ। ਕਈ ਕਹਿੰਦੇ ਨੇ ਵੀ ਇਹ ਕੀੜੀ ਉਹ ਲਸ਼ਕਰਾਂ ਨੂੰ ਮਾਰ ਦਿੰਦੀ ਹੈ।
ਅਰਥ ਇਹੀ ਕੀਤਾ ਸਾਰਿਆਂ ਨੂੰ।
ਨਹੀਂ ਨਹੀਂ, ਕੀੜੀ ਕਿਉਂ ਨਹੀਂ ਮਾਰੂ? ਤਾਂ ਹੁਕਮ ਨਾ ਮਰੂਗਾ।
ਹੂੰ
ਐਸੀ ਕੀੜੀ ਕੋਈ ਨਹੀਂ ਹੈਗੀ ਜਿਹੜੀ ਕਿ ਹਾਂ ਲਸ਼ਕਰਾਂ ਨੂੰ ਮਾਰ ਦੇਵੇ, ਐਸੀ ਕੋਈ ਹਿਸਟਰੀ ਨਹੀਂ, ਨਾ ਕੋਈ ਐਸੀ ਗੱਲ ਸੱਚ ਹੈ।
ਲਸ਼ਕਰਾਂ ਨੂੰ ਮਾਰ ਦੇ।
ਹੁਕਮ ਨਾਲੇ ਜਮਣਾ ਮਨ ਜੇ ਕੀੜੀ ਲਜ ਕਰਦੀ ਹੈ ਫਿਰ ਹੁਕਮ ਇੱਥੋਂ ਨਿਕਲ ਜਾਂਦਾ ਵਾਪਸ। ਹੁਕਮ ਜਿਹੜਾ ਹੈ, ਹੁਕਮ ਤਾਂ ਫਿਰ ਗਾਇਬ ਹੋ ਗਿਆ। ਜੇ ਕੀੜੀ ਉਹ ਮਾਰ ਦਿੰਦੀ ਹੈ ਤੇ ਤਾਂ ਕੀੜੀ ਸਮਰੱਥ ਹੋ ਗਈ। ਲਸ਼ਕਰ ਕੋਟ ਲੱਖ ਹੈ, ਉਹ ਭਸਮ ਕਰ ਸਕਦਾ ਹੈ। ਦੇਖਿਆ ਨਾ ਬੜੇ ਬੜੇ ਮਤਲਬ ਹੈ ਅਰਥਕੁਏਕ ਆ ਜਾਂਦੇ ਨੇ, ਭੁਚਾਲ, ਕਰੋੜਾਂ ਥੱਲੇ ਦਬ ਜਾਂਦੇ ਨੇ, ਕਿੰਨੇ ਵੀ ਦਬ ਸਕਦਾ। ਹਾਂਜੀ,
ਜਿਸ ਕਾ ਸਾਸ ਨਾ ਕੱਢਤ ਆਪ, ਤਾ ਕੋ ਰਾਖਤ ਦੇ ਕਰ ਹਾਥ।
ਜਿਹਦਾ ਨਹੀਂ ਚਾਹੁੰਦਾ ਸਾਹ ਕੱਢਣਾ, ਜਿਹਨੂੰ ਮਾਰਨਾ ਨਹੀਂ ਚਾਹੁੰਦਾ, ਉਹਨੂੰ ਹੱਥ ਆਪਣਾ ਦੇ ਕੇ, ਜਿਵੇਂ ਆਪਾਂ ਕੋਈ ਹੱਥ ਦੇ ਲੈਂਦੇ ਉੱਤੇ, ਉਹਨੂੰ ਆਪਣੇ ਹੁਕਮ ਨਾਲ ਹੱਥ, ਉਹਦਾ ਹੁਕਮ ਹੀ ਉਹਨੂੰ ਆਪਣੇ ਸਪੈਸ਼ਲ ਹੁਕਮ ਨਾਲ ਬਚਾ ਲੈਂਦਾ, ਸਪੈਸ਼ਲ ਧਿਆਨ ਦੇ ਕੇ।
ਆਪਣਾ ਹੱਥ ਦੇ ਕੇ ਰੱਖਣ ਦਾ ਮਤਲਬ ਹੈ ਪੂਰੇ ਧਿਆਨ ਨਾਲ ਉਹਨੂੰ ਬਚਾ ਲੈਣਾ।
ਮਾਨਸ ਜਤਨ ਕਰਤ ਬਹੁ ਭਾਂਤ,
ਦੇਖੋ ਨਾ, ਐਕਸੀਡੈਂਟ ਹੁੰਦੇ ਨੇ, ਐਕਸੀਡੈਂਟ ਹੁੰਦੇ ਨੇ, ਕਿੰਨੀਆਂ ਰੇਲਾਂ ਦੇ ਵਿੱਚ, ਬੱਸਾਂ ਦੇ ਵਿੱਚ ਬੰਦੇ ਮਰ ਜਾਂਦੇ ਨੇ, ਛੋਟੇ ਛੋਟੇ ਬੱਚੇ ਬਚ ਜਾਂਦੇ ਨੇ। ਕਹਿੰਦੇ ਕੀ ਕਹਿੰਦੇ, ਪੱਲੇ ਜੋ ਸੀਟ ਥੱਲੇ ਵੜ ਗਿਆ, ਸੀਟ ਤੇ ਬਚਾ ਰਹਿ ਗਿਆ, ਸੀਟ ਉੱਚੀ ਸੀਗੀ, ਵਿੰਗੀ ਤਾਂ ਹੋਈ ਪਰ ਬੱਚੇ ਤੇ ਦਬਾ ਨਹੀਂ ਪਿਆ, ਬੱਚਾ ਬੈਠਾ ਨਹੀਂ ਮਰ ਗਿਆ। ਤਾਂ ਕੋ ਰਖਤ
ਦੇ ਕਰ ਹਾਥ।
ਅਸਲ 'ਚ ਸੀਟ ਉਹਨੇ ਆਪੇ ਨਹੀਂ ਮੁੜਨ ਦਿੱਤੀ, ਸੀਟ ਤੇ ਦਬਾਅ ਦਾ ਪਿਆ ਹੋਊਗਾ, ਸੀਟ ਤੇ ਉਹਨਾਂ ਦਬਾਅ ਪੈਣ ਨਹੀਂ ਦਿੱਤਾ।
ਮਾਇਆ ਫੇਰੀ ਰਾਜਾ ਰਾਮ ਮਾਇਆ ਫੇਰੀ।
ਆ ਬਸ ਬਸ ਉਹ ਫਿਰ ਐਸਾ ਅਚਰਜ ਗੱਲਾਂ ਐਸੀਆਂ ਹੋ ਜਾਂਦੀਆਂ। ਹਾਂਜੀ,
ਮਾਨਸ ਜਤਨ ਕਰਤ ਬਹੁ ਭਾਂਤ, ਤਿਸਕੇ ਕਰਤੱਬ ਬਿਰਥੇ ਜਾਤ।
ਮਾਨਸ ਯਤਨ ਕਰਤ ਬਹੁ ਭਾਂਤ, ਆਦਮੀ ਬਹੁਤ ਹੀ ਕਰਦਾ ਇੱਕ ਦੂਏ ਨੂੰ ਮਾਰਨ ਦੇ, ਬਹੁਤ ਕੰਮ ਸਵਾਰਨ ਦੇ, ਵਿਗਾੜਨ ਦੇ ਯਤਨ ਕਰਦਾ ਰਹਿੰਦਾ। ਉਹ ਤਾਂਤਰਿਕ ਨੇ ਜਿਹੜੇ, ਉਹਨਾਂ ਦੀ ਗੱਲ ਹੈ, ਜਿਹੜੇ ਤਾਂਤਰਿਕ ਕਰਦੇ ਨੇ, ਤਾਂਤਰਿਕ ਵਿੱਦਿਆ ਅਸਲ 'ਚ ਉਹਨਾਂ ਦੀ ਉਹੀ ਯਤਨ ਕਰਦੇ ਨੇ, ਹੋਰ ਕੌਣ ਕਰਦਾ ਯਤਨ? ਜਾਂ ਲੜਾਈਆਂ ਲੜੂਈਆਂ ਹੁੰਦੇ ਨੇ ਯਤਨ। ਇਸਕੇ ਕਰਤੱਵ ਵਿਰਥੇ ਜਾਤ, ਕਰਤੱਵ ਤਾਂਤਰਿਕ ਦੀ ਗੱਲ ਹੈ। ਕਰਤੱਵ ਜਿਹੜੇ ਕਰਦੇ ਨੇ ਉਹ ਏਦਾਂ ਨਹੀਂ ਹੋ ਸਕਦਾ ਕੁਛ, ਕੋਈ ਮਾਰ ਨਹੀਂ ਸਕਦਾ ਹੁੰਦਾ ਕਿਸੇ। ਇਸਕੇ ਕਰਤੱਵ ਵਿਰਥੇ ਜਾਤ। ਉਹ ਜ਼ਹਿਰ ਵੀ ਜੇ ਦੇ ਦੇਵੇ, ਜੇ ਬਚਣਾ ਤਾਂ ਉਲਟੀ ਆ ਜਾਵੇ। ਤਿੰਨ ਜਣਿਆਂ ਨੇ ਮੈਂ ਜ਼ਹਿਰ ਖਾ ਲਈ, ਇੱਕ ਮਰ ਗਿਆ, ਦੋ ਬਚ ਗਏ, ਉਹ ਹਸਪਤਾਲ 'ਚ ਨੇ, ਉਹ ਨਹੀਂ ਮਰੇ। ਰਜਿਸਟਰਡ ਪਾਵਰ ਵੀ ਤਾਂ ਅੱਡਾ ਅੱਡਾ ਲੋਕਾਂ ਦੀ, ਜ਼ਹਿਰ ਨੂੰ ਪਚਾਉਣ ਦੀ, ਖਾਣ ਦੀ ਵੱਖਰੀ ਵੱਖਰੀ ਹੈ। ਕਿਸੇ ਨੂੰ ਉਲਟੀ ਆ ਗਈ, ਜਦੋਂ ਨਹੀਂ ਮਰਨਾ ਤਾਂ ਸੌ ਬਣ ਜਾਂਦਾ। ਜਿਸਕੇ ਕਰਤੱਵ ਵਿਰਥੇ ਜਾਤ,
ਮਾਰੇ ਨਾ ਰਾਖੇ ਅਵਰ ਨਾ ਕੋਏ, ਸਰਬ ਜੀਆਂ ਕਾ ਰਾਖਾ ਸੋਏ।
ਮਾਰੇ ਨਾ ਰੱਖੇ।
ਮਾਰਾ
ਜਦੋਂ ਮਾਰਨਾ ਚਾਹੁੰਦਾ, ਰੱਖਣਾ ਨਹੀਂ ਚਾਹੁੰਦਾ, ਹੋਰ ਕੋਈ ਨਹੀਂ, ਉਹ ਆਵੇ ਹੈ।
ਅਵਰ ਨਾ ਕੋਏ,
ਤਾਂ ਦੇ ਕਰ ਹੱਥ ਰੱਖਿਆ, ਪਰ ਜੇ ਮਾਰਨਾ ਚਾਹੁੰਦਾ ਫਿਰ ਵੀ ਆਪੇ ਹੀ ਹੈ, ਹੋਰ ਨਹੀਂ ਕੋਈ ਵਿਚਾਲੇ। ਮਾਰੇ ਨਾ ਰੱਖੇ,
ਅਵਰ ਨਾ ਕੋਏ, ਸਰਬ ਜੀਆਂ ਕਾ ਰਾਖਾ ਸੋਏ।
ਹੋਰ ਕੋਈ ਨਹੀਂ ਹੈ। ਜੇ ਰੱਖਣਾ ਹੋਵੇ ਸਰਬ ਜੀਆਂ ਦਾ ਰੱਖਾ ਵੀ ਆਪੇ ਹੀ ਹੈ, ਮਾਰਨ ਵਾਲਾ ਵੀ ਆਪੇ ਹੈ ਤੇ ਸਰਬ ਜੀਆਂ ਦਾ ਰੱਖਾ ਵੀ ਆਪੇ। ਜਦ ਨਹੀਂ ਬਚਾਉਣਾ ਚਾਹੁੰਦਾ ਬਚ ਨਹੀਂ ਸਕਦਾ ਕੋਈ, ਜੇ ਮਾਰਨਾ ਨਹੀਂ ਚਾਹੁੰਦਾ ਕੋਈ ਮਾਰ ਨਹੀਂ ਸਕਦਾ। ਜਿਹਨੂੰ ਆਰੇ ਤਾਂ ਰੱਖੇ ਕੌਣ, ਮਾਰੇ ਆਪ ਤਾਂ ਰੱਖੇ ਕੌਣ, ਰੱਖੇ ਆਪ ਤਾਂ ਮਾਰੇ ਕੌਣ, ਤੇ ਰੱਖੇ ਆਪ ਤਾਂ ਮਾਰੇ ਕੌਣ, ਤੇ ਮਾਰੇ ਆਪ ਤਾਂ ਰੱਖੇ ਕੌਣ।
ਕਾਹੇ ਸੋਚ ਕਰੇ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਿਡਾਣੀ।
ਕਾਹੇ ਸੋਚ ਕਰੇ ਰੇ ਪ੍ਰਾਣੀ, ਇੱਥੇ ਵੀ ਸੋਚ ਕਾ ਤੇ ਨਹੀਂ ਅਰਥ ਲਾ ਲਿਆ ਸੋਚ ਦਾ, ਉੱਥੇ ਸੋਚ ਲਾਇਆ ਪਹਿਲਾਂ, ਸੋਚੇ ਸੋਚ ਨਾ ਹੋਵੇ।
ਮੈਂ ਸੋਚਿਆ
ਇਹ ਸੋਚ ਇਹ ਚੱਲਦੀ ਹੈ, ਸੋਚ ਕਿਤੇ ਵੀ ਨਹੀਂ ਆ। ਕਾਹੇ ਸੋਚ ਕਰੇ ਰੇ ਪ੍ਰਾਣੀ, ਤੂੰ ਕਾਹਦੀ ਚਿੰਤਾ ਕਰਦਾ?
ਹੂੰ
ਚਿੰਤਾ ਦੀ ਕੋਈ ਗੱਲ ਨਹੀਂ ਹੈ।
ਜਪ ਨਾਨਕ ਪ੍ਰਭ ਅਲਖ ਵਡਾਣੀ।
ਪ੍ਰਭ ਜਿਹੜਾ ਅਲੱਖ ਵਡਾਣੀ ਹੈ, ਵੱਡਾ ਹੈ ਜਿਹੜਾ, ਜਿਹਦੇ ਹੱਥ 'ਚ ਹੈ ਸਭ ਕੁਝ, ਉਹਨੂੰ ਤੂੰ ਸਮਝਦਾ ਰਹਿ। ਅਲੱਖ ਵਡਾਣੀ ਜਿਹੜਾ ਪ੍ਰਭ ਹੈ, ਹੁਕਮ ਨੂੰ ਜਪੋ, ਹੁਕਮ ਨੂੰ ਜਾਣ, ਹੁਕਮ ਨੂੰ ਇੱਥੇ ਹੁਕਮ ਆਊਗਾ।
ਹੂੰ
ਵਡਾਣੀ, ਵਡਾਣੀ ਦਾ ਮਤਲਬ ਸਭ ਤੋਂ ਵੱਡਾ ਪ੍ਰਭ ਜਿਹੜਾ ਵਡਾਣੀ ਹੈ ਉਹ ਹੁਕਮ ਹੈ।
ਹੂੰ ਹੂੰ
ਜਿਹੜਾ ਪ੍ਰਭ ਵਡਾਣੀ ਹੈ, ਵੱਡਾ ਪ੍ਰਭ ਹੈ, ਹੁਕਮ ਹੈ। ਇੱਕ ਪ੍ਰਭ ਛੋਟਾ ਵੀ ਹੈ,
ਹੂੰ
ਇੱਕ ਵਡਾਣੀ ਹੈ। ਇੱਕ ਪ੍ਰਭ ਹੈ, ਇੱਕ ਪ੍ਰਭੂ ਹੈ, ਇੱਕ ਵਡਾਣੀ ਪ੍ਰਭ ਹੈ, ਉਹ ਹੁਕਮ ਹੈ।
ਹੂੰ
ਪ੍ਰਭੂ ਪੂਰਨ ਬ੍ਰਹਮ ਹੈ,
ਹੂੰ
ਪ੍ਰਭ ਨਾਲ ਵਡਾਣੀ ਲੱਗਿਆ। ਪ੍ਰਭ ਜਿਹੜਾ ਹੈਗਾ ਪ੍ਰਭ ਵਡਾਣੀ ਪ੍ਰਭ ਦੇ ਅੰਡਰ ਕੰਮ ਕਰਦਾ, ਹੁਕਮ ਦੇ ਅੰਡਰ ਕੰਮ ਕਰਦਾ।
ਹੂੰ
ਜਿਹੜਾ ਪ੍ਰਭ ਹੈ, ਜਿਹੜਾ ਸਾਡਾ ਮੂਲ ਹੈ, ਉਹ ਹੁਕਮ ਦੇ ਅੰਡਰ ਕੰਮ ਕਰਦਾ। ਪੂਰਨ ਬ੍ਰਹਮ ਨਹੀਂ ਹੈ ਉਹ।
ਹੂੰ।
ਹੁਕਮ ਕਿਹਦਾ? ਹੁਕਮ ਪੂਰਨ ਬ੍ਰਹਮ ਦਾ। ਹੁਕਮ ਪੂਰਨ ਬ੍ਰਹਮ ਦਾ, ਪ੍ਰਭ ਜਿਹੜਾ ਹੈਗਾ ਉਹ ਹੁਕਮ ਦੇ ਅੰਡਰ ਹੈ। ਹਾਂਜੀ।